ਅਨਕ ਬੰਧਨ ਮਾਇਆ, ਭਰਮਤ ਭਰਮਾਇਆ, ਗੁਣ ਨਿਧ ਨਹੀਂ ਗਾਇਆ, ਬਿਖੇ ਹੀ ਮੈਂ ਲੁਝੀ ਹੈ। ਹੈ ਨਾ ਜੀ? ਪਾਤਸ਼ਾਹ ਜੀਆਂ ਨੇ ਸਮਝਾ ਦਿੱਤਾ ਕਿ ਅਨਕ ਬੰਧਨ, ਇਹ ਮਾਇਆ ਇਹ ਨਹੀਂ ਹੈ ਕਿ ਕੋਈ ਖੁਸ਼ੀ ਵਾਲੀ ਚੀਜ਼ ਹੈ, ਕਿਸੇ ਪ੍ਰਕਾਰ ਨਾਲ ਵੀ। ਇਹ ਪਾਤਸ਼ਾਹ ਕਹਿੰਦੇ ਆ ਕਿ ਬੰਧਨ ਹੈ, ਤੇਰਾ ਮਨ ਇਹ ਚ ਵੱਜ ਜਾਏਗਾ। ਜਿਸ ਤਰ੍ਹਾਂ ਇੱਕ ਬੰਦੇ ਦੇ ਕੋਲੇ ਦਸ ਸ਼ੂਟ ਹੋ ਗਏ, ਹੈ ਨਾ ਜੀ, ਉਹਦਾ ਮਨ ਕੀ ਹੈ, ਉਹਨੂੰ ਬੰਧਨ ਪੈ ਗਿਆ। ਬੰਧਨ ਕੀ ਪੈ ਗਿਆ ਕਿ ਦਸਾਂ ਚੋਂ ਪਾਉਣਾ ਕਿਹੜਾ ਹੈ, ਤੇ ਮਨ ਉਹਦੇ ਚ ਖਚਤ ਹੋ ਗਿਆ। ਇਹ ਮਾਇਆ ਹੈ, ਮਨ ਉੱਥੇ ਵੱਜ ਗਿਆ ਨਾ। ਅਨਕ ਬੰਧਨ ਮਾਇਆ। ਕਿਸੇ ਵੀ ਚੀਜ਼ ਦੀ ਤੁਸੀਂ ਕੋਈ ਵੀ ਚੀਜ਼ ਲਾ ਲਓ, ਹੈ ਨਾ, ਕਿਸੇ ਕੋਲੇ ਚਾਰ ਛੇ ਗੱਡੀਆਂ ਹੀ ਹੋਣ, ਉਹ ਸੋਚੀ ਜਾਂਦਾ ਅੱਜ ਕਿਹੜੀ 'ਚ ਬੈਠ ਕੇ ਜਾਵਾਂਗਾ। ਬੋਲੋ, ਮਾਇਆ, ਠੀਕ ਹੈ ਨਾ ਜੀ। ਤੋ ਕੋਈ ਵੀ ਚੀਜ਼ ਹੈ ਤੁਸੀਂ ਘਰ ਦੇ ਵਿੱਚ ਲਾ ਲਵੋ, ਬਈ ਚਾਦਰਾਂ ਤੁਹਾਡੇ ਕੋਲੇ ਨੇ ਦਸ ਵੀ, ਮੈਂ ਬਹੁਤੇ ਪ੍ਰਮਾਣ ਨਾ ਖੋਲਾਂ, ਦਸ ਵੀ, ਉਹ ਇੱਕ ਚੁੱਕੀ ਹੈ ਤੇ ਉਹ ਦਸਾਂ ਨੂੰ ਦੇਖਦਾ ਕਿ ਹੁਣ ਬੈੱਡ ਤੇ ਕਿਹੜੀ ਵਿਛਾਈਏ। ਬੋਲੋ, ਮਾਇਆ। ਅਨਕ ਬੰਧਨ ਮਾਇਆ, ਭਰਮਤ ਭਰਮਾਇਆ। ਤੇ ਇਹ ਕੀ ਕਰਦੀ, ਜਿੱਲੇ ਜ਼ਿਆਦੀ ਸਮੱਗਰੀ ਇਕੱਠੀ ਹੋ ਜਾਂਦੀ ਹੈ ਨਾ, ਤੇ ਫਿਰ ਇਹਦੇ ਭਰਮਣ ਦੇ ਵਿੱਚ ਮਨ ਭਟਕਣਾ ਸ਼ੁਰੂ ਹੋ ਜਾਂਦਾ ਹੈ, ਭਟਕਣਾ ਪੈਦਾ ਹੋ ਗਈ ਹੈ, ਹੈ ਨਾ ਜੀ। ਜਿਸ ਗ੍ਰਹਿ ਬਹੁਤ ਤਿਸ ਗ੍ਰਹਿ ਚਿੰਤਾ। ਜਿਸ ਘਰ ਵਿੱਚ ਕਿਸੇ ਪ੍ਰਕਾਰ ਨਾਲ ਇਹਦਾ ਜ਼ਿਆਦਾ ਵਾਧਾ ਹੋ ਜਾਏਗਾ, ਉੱਥੇ ਚਿੰਤਾ ਵੀ ਪੱਕਾ ਵਧੇਗੀ। ਜਿਸ ਗ੍ਰਹਿ ਬਹੁਤ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜਾ ਸੋ ਫਿਰੇ ਭਰਮੰਤਾ। ਤੇ ਜੇ ਹੋਏਗੀ ਇੱਕ ਤੇ ਕਹਿੰਦਾ ਕੋਈ ਨਹੀਂ, ਸਵੇਰੇ ਧੋ ਲਵਾਂਗੇ, ਸ਼ਾਮ ਨੂੰ ਵਸਾ ਦਵਾਂਗੇ। ਜਿਸ ਗ੍ਰਹਿ ਜੇ ਹੈ ਹੀ ਇੱਕ ਹੈ ਤੇ ਮਨ ਭਟਕਿਆ ਹੀ ਨਹੀਂ, ਪਤਾ ਹੀ ਹੈ ਇਹੋ ਹੀ ਧੋਣੀ ਹੈ ਤੇ ਇਹੋ ਹੀ ਵਸਾਉਣੀ ਹੈ। ਬੋਲੋ, ਦੂਜੀ ਤਾਂ ਹੈ ਹੀ ਨਹੀਂ ਹੈ ਨਾ, ਤੇ ਭਟਕਣਾ ਮੁੱਕ ਗਈ। ਤਾਂ ਬਾਣੀ ਚ ਲਿਖਿਆ, ਜਿਸ ਗ੍ਰਹਿ ਬਹੁਤ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜਾ ਸੋ ਫਿਰੇ ਭਰਮੰਤਾ। ਪਰ ਥੋੜਾ ਕੌਣ ਕਹੇ ਮੇਰੇ ਕੋਲੇ ਹੋਵੇ, ਸਾਰੇ ਤੇ ਬਹੁਤੇ ਨੂੰ ਚਲੇ ਪਏ ਆ। ਹਾਂਜੀ, ਤੋ ਪਾਤਸ਼ਾਹ ਜੀ ਇਸ ਤਰ੍ਹਾਂ ਸਾਨੂੰ ਸਮਝਾ ਰਹੇ ਨੇ ਕਿ ਇਸ ਦੀ ਭਟਕਣਾ ਤੋਂ ਜਿਤਨੀ ਇਹ ਚੀਜ਼ ਕਿਸੇ ਵੀ ਪਾਸੇ ਨੂੰ ਵਧੇਗੀ, ਬਸ ਉਹਨਾਂ, ਹੈ ਨਾ ਜੀ, ਠੀਕ ਹੈ ਨਾ ਜੀ। ਇੱਕ ਚੀਜ਼ ਹੈ, ਇੱਕ ਘਰ ਦੇ ਵਿੱਚ ਤੁਸੀਂ ਕਮਰੇ ਦਸ ਬਣਾ ਲਓ, ਵੀਹ ਬਣਾ ਲਓ, ਤੁਹਾਨੂੰ ਚਿੰਤਾ ਲੱਗ ਜੂ ਕਿ ਇਹ ਕਮਰੇ 'ਚ ਕੀ ਰੱਖੀਏ, ਇਹਨੂੰ ਕਿਵੇਂ ਸਜਾਈਏ, ਇਹਨੂੰ ਕਿਵੇਂ ਸਜਾਈਏ, ਇਹਨੂੰ ਕਿਵੇਂ ਸਜਾਈਏ, ਫਿਕਰ ਪੈ ਗਿਆ ਨਾ। ਤੇ ਜੇ ਹੁੰਦਾ ਹੀ ਇੱਕ ਰਹਿਣ ਜੋਗਾ, ਉਹ 'ਚ ਮੰਜੇ ਹੀ ਮਸਾਂ ਪੂਰੇ ਹੋਣੇ ਸੀਗੇ ਸਾਰੇ ਪਰਿਵਾਰ ਦੇ, ਤੇ ਉਹਨੂੰ ਸਜਾਉਣਾ ਕੀ ਸੀ ਵਿਚਾਰੇ ਨੂੰ, ਖਤਮ ਹੋ ਗਿਆ ਕੰਮ। ਚੁੱਪ ਕਰਕੇ ਮੰਜਿਆਂ ਤੇ ਬੈਠੇ ਰੱਬ ਰੱਬ ਕਰਦੇ ਆ ਆਪਾਂ, ਹੈ ਨਾ ਜੀ। ਤੋ ਇਸ ਕਰਕੇ ਇਸ ਤਰ੍ਹਾਂ ਪਾਤਸ਼ਾਹ ਜੀ ਸਮਝਾ ਰਹੇ ਨੇ ਸਾਨੂੰ। ਹਾਂਜੀ।